ਨਿਊਜ਼ ਅਪਡੇਟ ਅੱਜ ਪਹੁੰਚੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਜਟਾਣਾਂ ਉੱਚਾ ਵਿਖੇ, ਬਘੇਲ ਸਿੰਘ ਪੰਚਾਇਤੀ ਰਾਜ ਖੇਡ ਸਟੇਡੀਅਮ ਵਿਖੇ, ਜਿੱਥੇ ਕੋਚ ਜਗਜੀਤ ਸਿੰਘ, ਸਾਬਕਾ ਸਰਪੰਚ ਹਰਭਜਨ ਸਿੰਘ, ਮੌਜੂਦਾ ਸਰਪੰਚ ਪਵਨਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਅ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅਤੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਜੀ ਨੂੰ ਸਮਰਪਿਤ ਸ਼ਹੀਦੀ ਅ, ਜਿਹੜਾ ਮਹੀਨਾ ਚੱਲ ਰਿਹਾ ਉਹਨੂੰ ਲੈ ਕੇ ਉਹਨੂੰ ਸਮਰਪਿਤ ਅੱਜ ਇੱਕ ਫੁੱਟਬਾਲ ਲੀਗ ਦੀ ਸ਼ੁਰੂਆਤ ਕੀਤੀ ਜਾ ਰਹੀ ਆ। ਸੋ ਬਾਰ੍ਹਵੀਂ ਲੀਗ ਆ ਇਹ। ਮੈਂ ਦਰਸ਼ਕਾਂ ਨੂੰ ਦੱਸ ਦਈਏ ਵੀ ਪਿੰਡ ਜਟਾਣਾਂ ਉੱਚਾ ਦੇ ਵਿੱਚ ਇੰਨੀ ਮਿਹਨਤ ਕਰਵਾਈ ਆ ਅ, ਕੋਚ ਜਗਜੀਤ ਸਿੰਘ ਕੋਟਾਲਾ ਜੀ ਨੇ। ਅੱਜ ਬਾਰ੍ਹਵੀਂ ਲੀਗ ਆ ਜਿਹੜੀ ਉਹਦੀ ਸ਼ੁਰੂਆਤ ਕੀਤੀ ਜਾ ਰਹੀ ਆ ਔਰ ਬਹੁਤ ਅੱਛੇ ਜਿਹੜੇ ਰਿਜ਼ਲਟ ਅ, ਵੇਖਣ ਨੂੰ ਅ, ਮਿਲ ਰਹੇ ਨੇ, ਆਉਣ ਵਾਲੇ ਦਿਨਾਂ 'ਚ ਵੀ ਵੇਖਣ ਨੂੰ ਮਿਲਣਗੇ। ਸੋ ਬਹੁਤ ਧੰਨਵਾਦੀ ਹਾਂ ਸਾਰੀ ਅ, ਸਮੁੱਚੀ ਟੀਮ ਦਾ ਅ, ਜਿਨੇ ਇਸ ਬਾਰ੍ਹਵੀਂ ਲੀਗ ਦੇ ਵਿੱਚ ਜਿੰਨਾ ਜਿੰਨਾ ਵੀ ਯੋਗਦਾਨ।